ਸਾਡੇ ਠੇਕੇ ਅੰਦਰ ਸੱਪ ਆ ਗਿਆ ਸੀਗਾ। ਅਸੀਂ ਜੰਗਲਾਤ ਮਹਿਕਮੇ ਨੂੰ ਫੋਨ ਕੀਤਾ ਅੱਠ ਵੱਜ ਕੇ ਪੰਜ ਕੁ ਮਿੰਟ ਤੇ, ਅੱਠ ਵੱਜ ਕੇ ਦਸ ਕੁ ਮਿੰਟ ਤੇ ਸਾਡੇ ਕੋਲ ਜੰਗਲਾਤ ਮਹਿਕਮਾ ਆ ਗਿਆ। ਤਕਰੀਬਨ ਇਹਨਾਂ ਦਾ ਇੱਕ ਘੰਟਾ ਕੁ ਲੱਗਾ ਸੱਪ ਨੂੰ ਫੜਨ ਵਾਸਤੇ ਅਤੇ ਇਹਨਾਂ ਨੇ ਸਾਡੀ ਮਦਦ ਕੀਤੀ। ਜਦੋਂ ਫੋਨ ਕੀਤਾ, ਉਸੇ ਟਾਈਮ ਸਾਡੇ ਕੋਲ ਔਨ the spot ਸਾਡੇ ਕੋਲ ਇੱਥੇ ਪਹੁੰਚੇ ਨੇ। ਅਸੀਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦੀ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ। ਇਹਨਾਂ ਨੇ ਸਾਨੂੰ, ਅਸੀਂ ਰਾਤ ਨੂੰ ਅੰਦਰ ਸੌਣਾ ਸੀ ਠੇਕੇ ਦੇ, ਸਾਨੂੰ ਡਰ ਲੱਗਦਾ ਸੀਗਾ, ਅਸੀਂ ਇਸ ਕਰਕੇ ਇਹਨਾਂ ਨੂੰ ਰਾਤ ਨੂੰ ਫੋਨ ਕੀਤਾ, ਉਸੇ ਟਾਈਮ ਸਾਡੇ ਕੋਲ ਪਹੁੰਚੇ on the spot. Thank you.
ਵਨਗੜ੍ਹ ਜੰਗਲੀ ਜੀਵ ਸੁਰੱਖਿਆ ਵਿਭਾਗ ਗੜ੍ਹਸ਼ੰਕਰ। ਸਾਨੂੰ ਅੱਠ ਵਜੇ ਅੱਠ ਪੰਜ ਤੇ ਠੇਕੇ ਤੋਂ ਸੂਚਨਾ ਪ੍ਰਾਪਤ ਹੋਈ ਕਿ ਸਾਡੇ ਇੱਕ ਠੇਕੇ ਦੇ ਵਿੱਚ ਸੱਪ ਵੜਿਆ ਆ। ਅਸੀਂ ਆਪਣੀ ਟੀਮ ਨੂੰ, ਰੈਸਕਿਊ ਟੀਮ ਨਾਲ ਲੈ ਕੇ ਤੁਰੰਤ ਉੱਥੇ ਮੌਕੇ ਤੇ ਪਹੁੰਚ ਗਏ। ਇੱਕ ਘੰਟਾ ਘੱਟੋ ਘੱਟ ਜੱਦੋ ਜਹਿਦ ਕਰਨ ਉਪਰੰਤ ਇਹਨਾਂ ਦੇ ਅੰਦਰ ਦਾ ਜੋ ਫਰਸ਼ ਸੀ ਉਹ ਵੀ ਪੱਟਿਆ ਗਿਆ। ਉਹ ਉਹਨੂੰ ਆਪਣੇ ਕਾਬੂ ਵਿੱਚ ਲੈ ਕੇ ਅਸੀਂ ਉਹਨੂੰ ਰਿਲੀਜ਼ ਕਰ ਦਿੱਤਾ ਹੈ। ਇਸ ਜਿਹੜਾ ਡਿਊਟੀ ਪ੍ਰਤੀ ਅਸੀਂ ਆਪਣੀ ਪੂਰੀ ਇਮਾਨਦਾਰੀ ਨਾਲ ਕੰਮ ਕੀਤਾ ਹੈ।